ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਹੈਗਾ ਜੀ ਸੰਡੇ, ਅੱਜ ਇਹਨਾਂ ਦੀ ਛੁੱਟੀ ਸੀ। ਅੱਜ ਅਸੀਂ ਚੱਲੇ ਹਾਂ ਸੁਬਾਹ ਸੁਬਾਹ ਮਿਰਚਾਂ ਤੋੜਨ, ਕਿਉਂਕਿ ਮਿਰਚਾਂ ਜ਼ਿਆਦਾ ਲੱਗੀਆਂ ਸੀ, ਫਿਰ ਇਹਨਾਂ ਤੋਂ ਕੰਮ ਦੇ ਦਿਨਾਂ 'ਚ ਟੁੱਟਦੀਆਂ ਨਹੀਂ ਤੇ ਮੇਰੇ ਕੋਲੋਂ ਵੀ ਨਹੀਂ ਜਾਇਆ ਜਾਂਦਾ ਗਾ। ਤੇ ਅੱਜ ਇਹਨਾਂ ਦੀ ਛੁੱਟੀ ਸੀ, ਮੈਂ ਤਾਂ ਜਾਣਾ ਸੀ ਕੰਮ ਤੇ, ਮੈਂ ਕਿਹਾ ਚਲੋ ਸੁਬਾਹ ਜਾ ਕੇ ਤੁੜਾ ਲਿਆਉਂਦੀ ਹਾਂ। ਤੇ ਹੁਣ ਮੈਂ ਚੱਲੀ ਸੀ ਇਹਨਾਂ ਦੇ ਨਾਲ, ਤੇ ਹੁਣ 8 ਕੁ ਦਾ ਟਾਈਮ ਆ ਤੇ ਚੱਲੇ ਸੀ ਅਸੀਂ ਮਿਰਚਾਂ ਤੋੜਨ। ਫੁੱਲ ਲੱਗੇ ਇੱਥੇ। ਆਹ ਹੈਗੇ ਅਖਰੋਟਾਂ ਦਾ ਬੂਟਾ, ਅਖਰੋਟ ਲੱਗੇ ਹੋਏ ਆ। ਹੁਣ ਗਾਂਹ ਸਰਦੀਆਂ 'ਚ ਹੀ ਪੱਕ ਜਾਂਦੇ ਹੁੰਦੇ। ਵੈਸੇ ਤੋੜਨੇ ਇਦਾਂ ਹੀ ਪੈਂਦੇ ਆ, ਬਾਅਦ 'ਚ ਫਿਰ ਇਹ ਧੁੱਪੇ ਸੁਕਾਉਣੇ ਪੈਂਦੇ। ਮਿਆਉ। ਭੁੱਖੀਆਂ ਵਿਚਾਰੀਆਂ। ਪੁਦੀਨਾ ਸੋਹਣਾ ਹੋਇਆ ਪਿਆ ਨਾ। ਅੱਜ ਲੈ ਕੇ ਚੱਲਦੇ ਆ ਚਟਨੀ ਨੂੰ।
ਪਾਣੀ ਨਹੀਂ ਬਿੱਲੀਆਂ ਨੂੰ ਕੁਛ।
ਖੁਰਾਕ ਕਿੱਥੇ ਇਹਨਾਂ ਦੀ?
ਇਹਨਾਂ ਦੀ ਉਹ ਪਿੱਛੇ ਪਈ ਡੱਬੇ 'ਚ। ਨਹੀਂ ਤਾਂ ਪਾਉਣ ਵਾਲੀ ਆ।
ਪਹਿਲਾਂ ਖੁਰਾਕ ਫੜਾਓ ਮੈਨੂੰ।
ਨਾ, ਇਹਨੂੰ ਪਾ ਦੇ ਪਹਿਲਾਂ।
ਨਿੱਕੇ ਨਿੱਕੇ ਕਿੰਨੇ ਸੋਹਣੇ ਲੱਗਦੇ। ਦੇਖੀ, ਡਰਦੇ ਆ ਉਹ ਤਾਂ ਮੈਥੋਂ, ਤੁਹਾਡੇ ਤੋਂ ਨਹੀਂ ਡਰਨਾ ਉਹਨਾਂ ਨੇ।
ਡਰਦੇ ਹੁੰਦੇ ਹੀ ਆ ਇਹ। ਮਿਆਉ।
ਘਰ ਪਾਉਣੀ ਕਾਹਦੇ ਚ?
ਇੱਥੇ ਡੱਬਾ ਪਿਆ, ਉਹਦੇ ਚ ਪਾ ਦੇ।
ਤੇ ਕੱਟੀ ਤਾਂ ਹੈ ਨੀ।
ਆ ਜੋੜੀ ਛਾਵੇਂ ਜੇ ਪਾ ਧੁੱਪੇ। ਹਾਂ।
ਤਾਂ ਬਾਲਟੀ ਨਹੀਂ ਲੱਗਦੀ। ਸਾਰੇ ਇੱਕ ਥਾਂ ਹੀ ਖਾ?
ਨਹੀਂ ਨਹੀਂ, ਇਹਨੂੰ ਅੱਡ ਪਾਉਣੀ ਆ, ਇਹਨੂੰ ਖਾਣ ਨਹੀਂ ਦਿੰਦੇ ਵੱਡੀ ਨੂੰ। ਆ ਲੂਨਾ ਮਾਸੀ ਆ ਇਹਨਾਂ ਦੀ ਵੱਡੀ।
ਉਹ।
ਇਹ ਮੈਨੂੰ ਫੜਾ, ਮੈਂ ਇਹਨੂੰ ਆਹ ਵੱਡੀ।
ਅੱਛਾ।
ਤੇ ਮੈਂ ਇਹਨੂੰ ਪਾਇਆ ਹੁਣ।
ਸਾਰਿਆਂ ਨੇ ਇਕੱਠੇ ਫੋਟੋ ਖਿੱਚੀ, ਕਿੰਨੇ ਸੋਹਣੇ ਲੱਗਦੇ।
ਕਿੱਡੇ ਕਿੱਡੇ ਹੋ ਗਏ ਵੇਖ ਲਾ।
ਬਸ ਇੰਨੇ ਹੀ ਪਾਉਣੇ ਆ?
ਬਸ ਬਸ।
ਉਹ ਵਿਚਾਰੀ ਕਿਹੜੀ ਅਲੱਗ, ਉਹ ਰਹਿ ਗਿਆ।
ਉਹ ਆਪੇ ਖਾ ਲੂਗੀ।
ਤੂੰ ਫਿਰ ਰੱਜ ਜਾਣਾ ਇਹਨਾਂ ਨੇ।
ਤੇ ਹੋਰ, ਉੱਥੇ ਰੱਖ ਦੇ ਅੰਦਰ ਹੀ।
ਹੁਣ ਡਰ ਨਾ ਜਾ। ਹਾਂਜੀ, ਹੁਣ ਆ ਗਏ ਸਬਜ਼ੀ 'ਚ। ਤੇ ਹੁਣ ਮਿਰਚਾਂ ਆਪਾਂ ਤੋੜਨੀਆਂ ਅੱਜ। ਆਹ ਹੈਗੇ ਫਲੀਆਂ ਗਵਾਰੇ ਦੀਆਂ, ਬਹੁਤ ਵੱਡੇ ਵੱਡੇ ਬੂਟੇ ਹੋਏ ਪਏ ਵੀ।
ਸ਼ਿਮਲਾ ਮਿਰਚ, ਜਿਹੜੇ ਚੱਪਣ ਕੱਦੂ ਸੀਗੇ, ਪੱਟੇ ਸੀ ਵੱਲਾਂ ਆ ਜਿਹੜੀਆਂ ਥੱਲੇ ਸੀਗੇ, ਤੇ ਵਿੱਚ ਇੱਦਾਂ ਖਿਲਾਰਤੇ, ਬੀ ਬਣ ਜੂਗਾ। ਹੈਗੀਆਂ ਭਿੰਡੀਆਂ, ਭਿੰਡੀਆਂ ਬਹੁਤ ਲੱਗਦੀਆਂ ਹੁਣ, ਇਹ ਟੁੱਟਦੀਆਂ ਨਹੀਂ ਗੀਆਂ, ਬੂਟੇ ਜ਼ਿਆਦਾ ਸੀਗੇ ਤੇ ਘਰੇ ਰਹਿੰਦੇ। ਹੁਣ ਮੀਂਹ ਦਾ ਕਰਕੇ ਸਾਰੀ ਸਬਜ਼ੀ ਇੱਦਾਂ ਸੁੱਕੀ ਜਿਹੀ ਪਈ ਆ। ਮੀਂਹ ਬਹੁਤ ਘੱਟ ਆਇਆ ਨਾ ਐਤਕੀ। ਚੱਪਣ ਆਹ ਟਿੰਡੇ, ਟਿੰਡੇ ਤਾਂ ਲੱਗੇ ਆ ਬਹੁਤ। ਕੱਲ੍ਹ ਹੀ ਤੋੜ ਕੇ ਲੈ ਕੇ ਗਏ ਸੀ ਇਹ ਸ਼ਾਮ ਨੂੰ। ਕੱਲ੍ਹ ਬਹੁਤ ਹੋ ਗਈ ਨਾ, ਸਾਰੇ ਖਿੱਲਰ ਗਏ ਇਹਦੇ ਲੱਗੇ ਹੋਏ ਆ। ਇਹ ਅੱਜ ਲਿਜਾਵਾਂਗੇ ਤੋੜ ਕੇ। ਇੱਥੋਂ ਤੱਕ ਵੱਲ ਹੋ ਗਈ ਆ। ਆਹ ਹੈਗੇ ਕੱਦੂ, ਕੱਦੂਆਂ ਦੀ ਵੱਲ। ਛੋਟੇ ਛੋਟੇ ਲੱਗੇ ਹੋਏ ਆ। ਤੋਰੀਆਂ, ਆਹ ਹੈਗੇ ਆਲਾਂ। ਆਹ ਦੇਖੋ, ਸਾਰੀਆਂ ਜਿਹੜੀਆਂ ਵੱਲਾਂ ਵਾ ਨਾ, ਮੀਂਹ ਨਾਲ ਕਰਕੇ ਵਿੱਚ ਮੱਚੀਆਂ ਜਿਹੀਆਂ ਪਈਆਂ ਵਾ। ਪਾਣੀ ਤਾਂ ਵੈਸੇ ਡੇਲੀ ਪੈਂਦਾ ਵਾ ਇਹਨਾਂ ਨੂੰ, ਪਰ ਫਿਰ ਵੀ ਜਿਹੜੀ ਮੀਂਹ ਨਾਲ ਗੱਲ ਬਣਨੀ, ਉਹ ਨਹੀਂ ਨਾ ਬਣਦੀ। ਉੱਧਰ ਹੈਗੇ ਚਿੱਬੜਾਂ ਦੀਆਂ ਵੱਲਾਂ। ਅੱਧੀ ਸਬਜ਼ੀ ਤਾਂ ਟੁੱਟਣ ਵਾਲੀ ਖਰਾਬ ਹੋ ਜਾਂਦੀ ਆ, ਕਿਉਂਕਿ ਟਾਈਮ ਨਾ ਹੋਣ ਕਰਕੇ ਇਹਨਾਂ ਤੋਂ ਵੀ ਨਹੀਂ ਟੁੱਟਦੀ ਗੀ। ਤੇ ਮੈਂ ਤਾਂ ਸੰਡੇ ਨੂੰ ਹੀ ਆਉਂਦੀ ਹੁੰਦੀ ਹਾਂ, ਮੇਰੇ ਕੋਲ ਵੀ ਟਾਈਮ ਹੁੰਦਾ। ਖੀਰੇ ਖੂਰੇ ਜੇ ਸਾਰੇ ਪੱਕੇ ਪਏ ਆ, ਜਿੰਨੇ ਕੁ ਲੋੜ ਹੁੰਦੀ ਉਨੇ ਕੁ ਲੈ ਜਾਂਦੇ ਆ ਖਾਣ ਵਾਸਤੇ।
ਆਹ ਆਪਣੀ ਹੈਗੀ ਕਰੇਲਿਆਂ ਦੀ ਵੱਲ, ਇਹਨੂੰ ਵੀ ਲੱਗਾ ਹੋਇਆ ਫੁੱਲ। ਇਸ ਤਰ੍ਹਾਂ ਜਾਲ ਜਿਹਾ ਪਾਇਆ, ਉੱਪਰ ਚੜ੍ਹ ਜੂਗੀ। ਆ ਪੇਠੇ ਆ, ਪੇਠੇ ਤਾਂ ਹਜੇ ਲੱਗਣ ਨਹੀਂ ਲੱਗਾ ਕੋਈ ਵੀ ਪੇਠਾ, ਹਜੇ ਲਿਆ ਨਹੀਂ ਗਾ। ਕਿ ਚੌਲੇ, ਚੌਲੇ ਫਲੀਆਂ। ਇੱਧਰ ਆ ਵੀ ਚੌਲਿਆਂ ਦੀ ਵੱਲ ਆ। ਬੈਂਗਣੀ। ਹੁਣ ਆਪਾਂ ਤੋੜਦੇ ਮਿਰਚਾਂ, ਇਹ ਲਾਲ ਹੋਈਆਂ ਪਈਆਂ ਵਾ। ਹਰੀਆਂ ਅਲੱਗ ਤੋੜ ਲਾਂਗੇ ਤੇ ਲਾਲ ਅੱਡ ਤੋੜ ਲਾਂਗੇ। ਦੂਜੀਆਂ ਮਿਰਚਾਂ ਹਰੀਆਂ, ਪਰ ਇਹ ਬੀਜ ਦੂਜਾ ਵਾ, ਜਿਹੜੀਆਂ ਮੋਟੀਆਂ ਹੁੰਦੀਆਂ। ਵਿੱਚ ਇਹ ਖਰਾਬ ਹੋਈ ਜਾਂਦੀਆਂ ਲਾਲ ਹੋ ਹੋ ਕੇ।
ਤੋੜ ਲਈਆਂ?
ਹਾਂ, ਲਾਲ ਤਾਂ ਤੋੜ ਲਈਆਂ, ਥੋੜੀਆਂ ਤੋੜ। ਸਾਰੀਆਂ ਛੋਟੀਆਂ ਜਿਹੀਆਂ ਵਿੱਚ ਛੱਡ ਦਿੰਨੇ ਹਨਾ।
ਆਹੋ, ਮੋਟੀਆਂ ਮੋਟੀਆਂ ਤੋੜ ਲੈ, ਜਿਹੜੀਆਂ ਲਾਲ ਹੋਈ ਜਾਂਦੀਆਂ ਉਹ ਤੋੜ ਲੈ।
ਮੋਟੀਆਂ ਹਾਂ, ਲਾਲ ਹੋਈ ਜਾਂਦੀਆਂ। ਇਹ ਕਿ ਥੋੜੀਆਂ ਭਰੀਆਂ ਪਿਆ ਇੱਕ ਇੱਕ ਬੂਟਾ।
ਤੇ ਹੋਰ ਮੈਥੋਂ ਕੱਲੇ ਤੋਂ ਕਿੱਥੇ ਟੁੱਟਦੀਆਂ ਇਹ।
ਕੱਲੇ ਕਿਉਂ ਟੁੱਟਦੀਆਂ।
ਉਧਰ ਸ਼ਿਮਲਾ ਮਿਰਚਾਂ, ਸ਼ਿਮਲਾ ਆਪਾਂ ਖਾਂਦੇ ਨਹੀਂਗੇ, ਇਹ ਲੋਕ ਉਹ ਖਾਂਦੇ ਆ ਫਰਾਈ ਕਰਕੇ।
ਹੁਣ ਆਪਾਂ ਕੀ ਕੀ ਖਾਈਏ?
ਤੂੰ ਵੀ ਆ ਗਈ? ਲੈ ਆ ਕਹਿੰਦੀ ਮੈਂ ਵੀ ਤੋੜਨੀਆਂ। ਲੂਨਾ।
ਆ ਜਾ, ਨਹੀਂ ਆ ਜਾ ਭੈਣੇ, ਤੂੰ ਵੀ ਹੈਲਪ ਕਰਾ ਦੇ।
ਲੂਨਾ ਲੈ ਲੇਟੇ ਮਾਰਨ ਲੱਗ ਗਈ।
ਉਹਦੇ ਜਿਆਈ ਨਾ ਪਹਿਲਾਂ ਵਿਚਾਰੀਆਂ ਕਿਵੇਂ ਤੁਰੀਆਂ ਫਿਰਦੀਆਂ ਸੀ ਭੁੱਖੀਆਂ ਕਰਕੇ। ਚੌਲੇ ਫਰਿੱਜ 'ਚ ਪਏ ਤੋੜੇ?
ਹੂੰ। ਭਿੰਡੀ, ਭਿੰਡੀ ਨਹੀਂ ਮੈਥੋਂ ਟੁੱਟਦੀ ਹੁਣ।
ਭਿੰਡੀ ਤਾਂ ਕੱਲ ਮੈਂ ਰੈਸਟੋਰੈਂਟ ਤੇ ਪਾ ਕੇ ਲਗਈ, ਉੱਥੋਂ ਇੰਨੀ ਕੰਡ ਬਿਨਾਂ ਦਸਤਾਨਿਆਂ ਤੋਂ ਮੈਂ ਪਾਈ, ਉਹ ਤਾਂ ਇੰਨਾ ਖੁਸ਼ ਹੋ ਗਈ, ਤਾਂ ਤਾਂ ਨੱਚਣ ਲੱਗ ਗਈ।
ਆਹ ਫਲੀ ਗਵਾਰੇ ਦੀ ਵੇ ਹਨਾ, ਵੱਡੀ।
ਹਾਂ, ਐ ਤੇ ਕੀ ਵਿੱਚ ਵੱਡੀਆਂ ਬਹੁਤ ਸੀ ਤਾਂ ਕਿੰਨੀ ਟੇਸਟੀ ਬਣੀ ਸੀ ਸਬਜ਼ੀ ਵੱਡੀ।
ਹੂੰ।
ਤੇ ਇਹ ਦੋ ਤਰ੍ਹਾਂ ਦਾ ਬੀ ਆ ਨਾ। ਆਹ ਬਰੀਕ ਆ, ਹਾਂ।
ਆਹ ਬਰੀਕ ਆ, ਛੋਟੀ ਆ ਇੱਧਰ।
ਨਾ ਬੂਟੇ ਹਨੇਰੀ ਨਾਲ ਨਾ ਆਵੇ। ਆਹ ਖੋਲ੍ਹ ਖੋਲ੍ਹ ਕੇ ਤੋੜਨਾ ਪੈਣਾ, ਬੂਟਾ ਬੰਨ੍ਹਿਆ ਹੋਇਆ ਮੇਰਾ।
ਇਹ ਬੰਨ੍ਹਿਆ ਕਾਹਤੋਂ ਹਨੇਰੀ ਦਾ?
ਹਨੇਰੀ ਨਾਲ ਨਹੀਂ, ਇਹ ਟੁੱਟ ਜਾਣਾ ਸੀਗਾ ਸਾਰਾ।
ਹਾਂ, ਵਿੱਚ ਭਰੀਆਂ ਹੋਈਆਂ।
ਟਿੰਡੇ ਟੁੰਡੇ ਵੇਖਿਆ, ਤੋੜ ਲਿਆ ਕੋਈ?
ਟਿੰਡੇ ਲੱਗੇ ਪਏ ਆ, ਤੋੜ ਲਈਏ, ਰੱਖ ਲਾਂਗੇ ਸਟੋਰ ਕਰਕੇ ਜਿੱਦਣ ਉਹ ਤੇ ਪਰਸੋਂ ਗਈਆਂ ਸੀ, ਚੱਲ ਫੜਾ ਦਾਂਗੇ ਉਹਨਾਂ ਨੂੰ। ਦੂਜੀ ਫਰਿੱਜ ਜੀ ਚ ਫਿਰ ਬਰਫ਼ ਪਾ ਕੇ ਸੁੱਟ ਦਾਂਗੇ। ਲੱਗੀ ਸੀ ਤੇ ਉਹ ਖਰਾਬ ਹੋਇਆ ਸੀ, ਵਿੱਚੋਂ ਕਾਲਾ ਸੀ। ਉਹ ਚੀਜ਼ ਮੈਨੂੰ ਲੱਗਦਾ ਨਹੀਂ ਕਾਮਯਾਬ ਰਹਿਣੀ। ਉਹ ਤਾਂ ਜਿਵੇਂ ਹੁਣ ਆਹ ਮਿਰਚਾਂ ਮੁਰਚਾਂ ਹੋ ਗਈਆਂ, ਇਹੋ ਜਿਹੀਆਂ ਚੀਜ਼ਾਂ ਵਾਸਤੇ ਤਾਂ ਠੀਕ ਹੋ ਸਕਦੀ ਕਿ ਨਹੀਂ?
ਸਾਰੇ ਕਾਸੇ ਵਾਸਤੇ ਹੀ ਹੁੰਦੀ ਆ ਉਹ, ਕੁੰਜਲਾ ਦੋਰੇ ਹੁੰਦਾ।
ਫਿਰ ਪਿਛਲੀ ਵਾਰ ਆਪਣਾ ਕੱਦੂ ਕਾਹਤੋਂ ਮੈਂ ਰੱਖਿਆ ਸੀ, ਸਟੋਰ ਕੀਤਾ ਸੀ ਤੇ ਹੁਣ ਧਰਨ
ਉਹਨੂੰ ਹਵਾ ਹੁਵਾ ਲੱਗ ਗਈ ਹੋਣੀ ਆ।
ਚਲੋ ਆਜੋ, ਤੋੜਾਓ ਤੋੜਾਓ।
ਤੋੜ ਤੋੜ।
ਧੁੱਪ ਬਹੁਤ ਹੋਈ ਪਈ ਆ, ਚੱਲੀਏ।
ਆਵੇ ਤੇਰੇ ਨਾਲ ਦਿੱਤਾ ਹੈ ਮਿਰਚਾਂ ਤੋੜਾਉਣ ਵਾਲੀ ਲੂਨਾ।
ਹਾਏ।
ਹਜੇ ਇੱਕ ਬੂਟਾ ਤੋੜਿਆ ਤੂੰ, ਕਦੋਂ ਦੀ ਲੱਗੀ ਆ?
ਉਹ ਲਾਲ ਤਾਂ ਮੈਂ ਤੋੜ ਲਈਆਂ ਉਹਦੀ। ਅੱਛਾ ਜੀ, ਉਹ ਵੀ ਖੜੇ ਇੰਨੇ ਬੂਟੇ।
ਆਵੇ ਤੇਰੇ ਪਿੱਛੇ ਨਿੱਕੀ ਮਿਰਚ, ਭੁੰਡੀ ਮਿਰਚ ਆਵੇ।
ਇਹਨਾਂ ਦਾ ਕੀ ਕਰਾਉਣਾ?
ਇਹੀ ਤਾਂ ਅਸਲੀ ਮਿਰਚ ਆ। ਆਵੇ ਨਹੀਂ, ਇਹੀ ਤਾਂ ਹੈ ਜਿਹਨੇ ਸਾਲ ਕੱਢਣਾ ਸਾਰਾ ਇੱਕ ਇੱਕ ਪਾ ਕੇ ਸਬਜ਼ੀ 'ਚ। ਆਵੇ ਗੁੱਛਿਆਂ ਦੇ ਗੁੱਛੇ, ਹੁਣ ਮਾਰਕੀਟਾਂ 'ਚ ਵਿਕਦੇ ਆ ਇਹ।
ਸਾਗ 'ਚ ਇਹ ਵਧੀਆ ਹੁੰਦਾ, ਸਾਗ 'ਚ ਬਾਹਲੀ ਮਿਰਚ ਪੈਂਦੀ ਹੈ ਨਾ।
ਹਾਂ ਹਾਂ, ਇੱਕ ਹੀ ਪੈਂਦੀ ਹੈ ਜਿਹੜੀ ਸਬਜ਼ੀ 'ਚ।
ਇਹ ਕੌੜੀ ਵਾਲੀ ਆ।
ਇਹਦਾ ਭੁੰਡੀ ਮਿਰਚ ਆ। ਤੇ ਲਾਲ ਵੀ ਹੋਈ ਜਾਂਦੀਆਂ ਵੇ।
ਇਹ ਲਾਲ ਹੋਈਆਂ, ਉਹਦੇ ਵਿੱਚੋਂ ਤੋੜੀਆਂ ਸੀ ਲਾਲ।
ਪੁਦੀਨਾ, ਪੁਦੀਨਾ ਵੀ ਤੋੜ ਲਾ। ਲਾਲ ਮਿਰਚ ਤੇ ਪੁਦੀਨੇ ਦੀ। ਐਨੇ ਵੇਖ ਕੇ ਮੂੰਹ ਬਾਹਰ ਕੱਢਿਆ।
ਪੁਦੀਨੇ ਨੂੰ ਲਿਫਾਫਾ ਲੈ ਕੇ ਆਓ।
ਉੱਤੇ ਹੀ ਰੱਖ ਲਾ ਮਿਰਚਾਂ ਦੇ। ਉਹ ਪੁਦੀਨਾ ਪੱਕਣ ਲੱਗ ਗਿਆ ਹੁਣ, ਇਹ ਵੀ ਫੁੱਲ ਕੱਢੀ ਜਾਂਦਾ।
ਕੱਲ੍ਹ ਵਾਲੀ ਚਟਨੀ ਮੁੱਕ ਗਈ ਸੀ ਰਾਤ?
ਹੂੰ।
ਸਵਾਦ ਬਣੀ ਸੀ।
ਉਹਨੇ ਵੇਖ ਮੂੰਹ ਬਾਹਰ ਕੱਢਿਆ ਘੋੜੇ ਨੇ।
ਕਿੰਨੇ ਸੋਹਣੇ ਫੁੱਲ ਹਨ। ਹੁਣ ਪੀਨੇ ਕਾਫੀ।
ਤੇ ਕੱਢਦੀ।
ਤੇ ਜੀ ਮੋਮੀ। ਓਕੇ।
ਫੇਰ ਨਾ ਪੱਤੇ ਮੇਰੇ ਹਿਸਾਬ ਨਾਲ। ਓਕੇ।
ਖੰਡ ਵਿੱਚ ਹੁੰਦੀ ਨੇ?
ਹੂੰ।
ਤੇ ਜਿਹੜੇ ਨਾ ਪੀਣੀ?
ਜਿਹਨੇ ਨਹੀਂ ਲਾਉਣੀ ਖੰਡ, ਉਹ ਜ਼ੀਰੋ ਕਰ ਦੇਵੇ ਖੰਡ ਉੱਤੋਂ। ਜਿਹਨੇ ਵੱਧ ਪਾਉਣੀ ਹੈ, ਵੱਧ ਵੀ ਕਰ ਸਕਦਾ।
ਠੀਕ ਆ। ਬਾਅਦ ਵਿੱਚ ਪੀਣੀ।
ਕਰ ਲਿਆ।
ਗਾਣਾ ਜਾ ਕੇ। ਪੀ ਲਈ ਹੁਣ।
ਦੋ ਕੱਪ ਚਾਹ, ਕੱਪ ਕੱਪ ਚਾਹ ਹੋ ਜੇ। ਕੱਪ ਕੱਪ ਚਾਹ ਹੋ ਜੇ, ਆ ਜਾ ਕੋਈ ਸਲਾਹ ਹੋ ਜੇ, ਸਲਾਹ ਹੋ ਜੇ ਸੱਚ। ਉਹ ਉੱਥੇ ਕਰਨਾ ਪ੍ਰੋਗਰਾਮ। ਇਹਦੇ ਵੀ ਕਰਨਾ ਪੈਣਾ ਜੁਗਾੜ ਵੀ ਕੀ ਇੱਥੇ ਕੀ ਲਾਉਣਾ।
ਪੀਂਘਾਂ ਤੁਸੀਂ ਕੀ ਕਿੱਥੇ ਕਹਿੰਦੇ ਆ ਤੇ ਉਹਦੇ ਵਿੱਚ ਪਾਉਣਾ?
ਇਹਦੇ 'ਚ, ਕੰਪੋ ਕਪੈਰ ਤੇ 'ਚ।
ਨਾਲ ਵਧੀਆ ਛਾਂ ਵਾ ਹਨਾ। ਹੁਣ ਵਾਪਸੀ। ਚਲੋ ਚਲੋ, ਕੰਮ ਘਰੇ ਸਾਰਾ ਪਿਆ ਵਾ। ਸਕਰਾਨੋ।
ਹੂੰ, ਗਲੀ ਪੋਲੀ।
ਗਲੀ ਤੇ ਨਾਲੇ ਤਾਂ ਆਪਾਂ ਸਕਰਾਨੋ ਉੱਧਰ ਜਾਂਦੇ ਹੁੰਦੇ ਜਦੋਂ ਹਸਪੀਟਲ ਜਾਣਾ ਹੁੰਦਾ।
ਇੱਧਰ ਹੀ ਤਾਂ ਪਿੱਛੇ ਆ। ਆਹ ਸਕਰਾਨੋ ਚ ਆ ਗਿਆ ਨੇਜੋ।
ਅੱਛਾ, ਇੱਥੇ ਨੇੜੇ ਆ, ਉੱਧਰ ਦੂਰ ਪੈਂਦਾ ਆਪਣੇ। ਆਹ ਆਪਾਂ ਨੂੰ ਦੇ ਦੇਵੇ ਨਾ ਇਹ, ਵਧੀਆ ਹਨਾ।
ਲੈ ਕੇ ਤਾਂ ਨੀ ਜਾਣਾ ਕੁਛ ਡੌਕ ਚੋਂ? ਖੁੱਲੀ ਹੋ ਗਿਆ ਨਾ ਡੌਕ, 8:30 ਹੋ ਗਏ। ਖਾਣਾ ਕੀ ਅੱਜ? ਚਟਨੀ, ਚਟਨੀ ਪਰੌਂਠੇ, ਪੁਦੀਨਾ ਚਟਨੀ, ਦਾਲ ਵੀ ਪਈ ਆ। ਮਾਰਕੀਟਾਂ 'ਚ ਤਾਂ ਰਸ਼ ਘੱਟ ਹੀ ਆ ਨਾ, ਹੌਲੀ ਹੌਲੀ।
ਪੱਖਾ ਲਾ ਕੇ। ਚੱਕ ਲੈ ਕੁੰਡਾ ਘੋਟਣਾ। ਪੁਦੀਨਾ,
ਪੁਦੀਨਾ, ਪੁਦੀਨਾ, ਹਰੀ ਮਿਰਚ, ਲਾਲ ਮਿਰਚ,
ਪਿਆਜ਼, ਸਾਰੀਆਂ ਪਾ ਮਿਰਚਾਂ।
ਪਿਆਜ਼। ਹਜੇ ਨਾ ਸ਼ਾਂਤੀ ਕਰਨੀ। ਅੱਗੇ ਪਤਾ ਮੰਮੀ ਹੋਣੀ ਕੀ ਕਰਦੇ ਹੁੰਦੇ ਸੀਗੇ? ਐਂ ਪੈਰ ਲਾ ਕੇ ਮੈਂ ਚਿੱਬੜਾਂ ਦੀ ਚਟਨੀ ਐਂ ਕੁੱਟਦੇ ਹੁੰਦੇ, ਐਂ ਪੈਰ ਲਾ ਕੇ ਐਂ ਵੀ ਮਾਰਦੀਆਂ ਹੁੰਦੀਆਂ। ਹੁਣ ਵੀ ਰਗੜਦੀਆਂ ਮੰਮੀ ਹੁਣ ਤਾਂ ਚਟਨੀ। ਚਟਨੀ ਮੰਮੀ ਕੁੰਡੇ 'ਚ ਹੀ ਰਗੜਦੀ। ਹੁਣ ਆਪਣੇ ਜਵਾਕ ਵੇਖ ਲੈਣ ਤੇ ਕਹਿੰਦੇ ਲੈ ਪੈਰ ਲਾਇਆ ਖਾਣ ਵਾਲੀਆਂ ਚੀਜ਼ਾਂ ਨੂੰ। ਤੇ ਐਂ ਬੜੀਆਂ ਪੈਰ ਲਾ ਕੇ ਆਏ।
ਇਹਦਾ ਸਵਾਦ ਹੀ ਵੱਖਰਾ ਹੁੰਦਾ। ਮੈਕਸੀ ਮੁਕਸੀ ਜਿਹੀ, ਮੈਕਸੀ ਵਾਲੀ ਚਟਨੀ।
ਵੈਸੇ ਚਟਨੀ ਮੈਨੂੰ ਤਾਂ ਵੀ ਪਸੰਦ ਹੈ।
ਹਾਂ, ਨਾਲੇ ਮਿਊਜ਼ਿਕ ਟਕ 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 ਟਕ। ਤਾਂ ਗੁਆਂਢੀ ਕੋਈ ਸੌਣ ਨਾ।
ਹੁਣ ਤਾਂ ਜਵਾਕ ਚੱਲ ਕਹਿ ਦਿੰਦੇ ਆ, ਹੁਣ ਪੱਖੇ ਚੱਲਦੇ ਕਰਕੇ ਸੌਂਦਾ ਨੀ ਗਾ। ਤੇ ਆਪਾਂ ਤਾਂ ਵਿਹੜਿਆਂ 'ਚ ਪਏ ਹੁੰਦੇ ਸੀਗੇ ਤੇ ਮੰਮੀ ਉਹਨਾਂ ਨੇ ਸੁਬਾਹ ਸੁਬਾਹ ਸਿਰਹਾਣੇ ਲੱਗ ਜਾਣਾ ਲੈ ਕੇ ਕੋਲੇ ਕੂੰਡੇ ਘੋਟਣੇ ਤੇ ਪੀੜ੍ਹੀਆਂ ਡਾਹ ਡਾਹ।
ਨਹੀਂ, ਆਪਣੇ ਜਵਾਕਾਂ ਨੂੰ ਤਾਂ ਫੇਰ ਵੀ ਪਤਾ ਹੈ, ਉੱਥੇ ਸੁਰਤ ਆਈ ਨਾ, ਜਿਹੜੇ ਹੁਣ ਵਿਚਾਰੇ ਜਮਾਂ ਹੀ ਇੱਧਰ ਜੰਮੇ ਪਲੇ, ਉਹਨਾਂ ਲਈ ਤਾਂ ਆਹ ਚੀਜ਼ ਨਵੀਂ ਹੋਈ ਆ।
ਇਹ ਤਾਂ ਭੋਰਾ ਕੁ ਬਣੀ ਹੈ।
ਤੇ ਹੁਣ ਉਹ ਵਿੱਚ ਪਿਆਜ਼ ਪਾ ਦੇਣਾ ਹੋਰ ਕੀ।
ਹਾਂ।
ਆ ਮੈਂ ਕਿਹਾ ਪਹਿਲਾਂ ਚੰਗੀ ਤਰ੍ਹਾਂ ਮਿਰਚਾਂ ਤੇ ਇਹ ਪੁਦੀਨਾ ਕਰ ਲਾਂ ਨਾ ਮਿਕਸ। ਕੁੰਡੇ ਵਿੱਚ ਚਟਨੀ ਮੇਰੇ ਰੱਖਾਂ, ਪਤਾ ਨਹੀਂ ਇਹਦਾ ਚਿੱਤ ਚਟਨੀ ਨੂੰ ਕਰਦਾ ਨਹੀਂ, ਉਹ ਕਰਦਾ ਤੁਹਾਡੀ ਦਾ ਬੋਲੀ ਸੀ ਨਾ, ਮੈਨੂੰ ਯਾਦ ਨਹੀਂ।
ਪਤਾ ਨਹੀਂ ਬੋਲੀ ਹੁੰਦੀ ਆ।
ਹਾਂ। ਆਪਾਂ ਤਾਂ ਹੁਣ ਆਏ ਨਾ, ਦੂਜਾ ਕੁੰਡਾ ਮੰਗਾਉਣਾ ਜਿਹੜਾ ਲਾਲ ਜਿਹਾ ਹੁੰਦਾ, ਉਹ ਡੂੰਘਾ ਹੁੰਦਾ ਵਿੱਚ।
ਹਾਂ, ਉੱਚਾ ਹੁਣ। ਹੂੰ।
ਇਹਦੇ ਨਾਲ ਹੁਣ ਗੰਢੇ ਬਾਹਰ ਉਹ ਦੂਜੇ ਡਿੱਗ ਪੈਂਦੇ ਆ, ਨਿਕਲ ਜਾਂਦੇ। ਇਹ ਤਾਂ ਉਹਦੇ ਵਾਸਤੇ ਹੁੰਦਾ ਵਾ ਜਿਵੇਂ ਆਪਾਂ ਸੁੱਕੀਆਂ ਚੀਜ਼ਾਂ ਦਾ ਕੋਈ ਹੋਰ ਰਗੜਨੀਆਂ ਕੁੰਡਾ ਨਹੀਂ, ਬਹੁਤ ਹੋ ਜਾਣੇ ਆ, ਵੱਡਾ ਕੁੰਡਾ ਹੀ ਲੋਟ ਆਊਗਾ। ਇੱਕ ਵਾਰ ਤਵੀ ਮੰਗਾਉਣੀ ਆ,
ਆਹੋ, ਰੋਟੀਆਂ ਵੀ ਤਵੀ ਤੇ ਲੈ ਲਿਆ ਕਰ।
ਤਵੀ ਤੇ ਲਿਆ ਕਰਨੀਆਂ ਹੋਰ। ਸਾਰਿਆਂ ਨੂੰ ਕਹਿ ਦੇਗਾ ਅਨਾਜ ਵਾਸਤੇ ਬਾਅਦ ਮੈਂ ਰੋਟੀਆਂ ਲਾਓ ਗੁਰਦੁਆਰਾ ਸਾਹਿਬ।
ਉਹ ਵੱਡਾ ਘਰ ਆ ਪਿੱਛੇ ਚੌਰਾ, ਦੂਜਾ ਘਰ ਦੇ ਪਿੱਛੇ ਚੌਰ ਬਣਾ ਲਾਂਗੇ ਵੱਡਾ।
ਬਣਾਉਣਾ ਚੁੱਲ੍ਹਾ ਚੌਂਕਾ, ਮੈਂ ਤਾਂ ਫੋਟੋ ਖਿੱਚੀ ਬੈਠੀ ਆ, ਉਹ ਤਾਂ ਬਣਾਉਣਾ
ਹਾਂ। ਹੂੰ।
ਚੁੱਲ੍ਹਾ ਚੌਂਕਾ ਬਣਾ ਕੇ ਤੇ ਬਸ ਓਡੀ ਕੁ ਤਵੀ ਏਡੀ ਕੁ ਜੀਤੇ ਦੀਦੀ ਕਹਿੰਦੇ ਵੇਖੀ ਜਿਹਦੇ ਚ ਤਿੰਨ ਰੋਟੀਆਂ ਹੀ ਪੈਂਦੀਆਂ ਵਾ।
ਹੂੰ।
ਉਹ ਮੇਰਾ ਇਰਾਦਾ ਮੰਗਾਉਣ ਦਾ।
ਤੇ ਤਵੀ ਤੇ ਰੋਟੀ ਲਾਉਣ ਦਾ ਟਾਈਮ ਕਿਹਦੇ ਕੋਲੇ ਹੋਊਗਾ?
ਜਿੱਦਣ ਸਾਰੇ ਘਰੇ ਹੋਇਆ ਕਰਨਗੇ, ਕੰਮਾਂ ਕਾਰਾਂ ਤੋਂ ਆਪੇ ਇੱਕ ਜਣਾ ਲਾ ਕੇ ਉਹ ਤਾਂ ਨੀ ਆਪਾਂ ਉਹਨਾਂ ਘਰੇ ਗਏ ਸੀਗੇ, ਜਿਵੇਂ ਉਹਦੀ ਵਿਚਾਰੇ ਡਿਊਟੀ ਲਾਈ ਸੀਗੀ ਰੋਟੀਆਂ ਤੇ, ਬਾਕੀ ਸਾਰੇ ਜਣੇ ਕੰਮਾਂ ਤੇ ਗਏ ਸੀ ਤੇ ਆਹੇ ਇੱਕ ਇੱਕ ਜਣਾ ਜਿਹੜਾ ਘਰੇ ਹੋਇਆ ਤਾਂ ਉਹਦੀ ਡਿਊਟੀ ਲਾਵਾਂਗੇ।
ਆਹੋ,
ਅੱਗੇ ਜਿਵੇਂ ਮੈਂ ਸ਼ਾਮ ਨੂੰ ਆਖਿਆ, ਮੈਂ ਕਿਹਾ ਚੱਲ ਤੇਰਾ ਸਾਥ ਬਣ ਜਾਣਾ ਹਿੰਦੀ ਫਿਲਮਾਂ ਵੇਖਣ। ਮੈਂ ਕਿਹਾ ਤੇਰੇ ਵੱਡੇ ਮਾਮੇ ਨੂੰ ਤਾਂ ਬਹੁਤ ਸ਼ੌਂਕ ਆ ਹਿੰਦੀ ਫਿਲਮਾਂ ਦੇਖਣ ਦਾ। ਤੇ ਅੱਛਾ, ਮੈਂ ਕਹਿੰਦੀ ਹਾਂ ਟਾਈਮ ਹੋਇਆ ਕਰੂਗਾ ਕਿਸੇ ਕੋਲ ਹਿੰਦੀ ਫਿਲਮਾਂ ਵੇਖਣ, ਕੰਮ ਤੇ ਜਾਇਆ ਕਰਨਗੇ ਕਿ ਫਿਲਮਾਂ ਵੇਖਣੀਆਂ।
ਇਹ ਵੀ ਤਾਂ ਹੈ। ਹੁਣ ਤੇਰੇ ਮੇਰੇ ਕੋਲ ਕਿੰਨਾ ਕੁ ਟਾਈਮ ਆ ਫਿਲਮਾਂ ਵੇਖਣ ਦਾ?
ਬਣ ਗਈ ਨਾ ਚਟਨੀ।
ਹੂੰ। ਹੁਣ ਬਣੀ ਚਟਨੀ।